ਅਮਰੀਕਾ ਦੀ ਧਰਤੀ ਤੇ ਸਤਨਾਮ ਆਪਣੇ ਅਸਲ ਨਾਂ ਨਾਲ ਘੱਟ ਸਗੋਂ ਭਾਰਤ ਦੇ ਮਸ਼ਹੂਰ ਰੈਸਲਰ ਦਲੀਪ ਸਿੰਘ ਖਲੀ ਦੇ ਭਰਾ ਦੇ ਤੌਰ ਤੇ ਜ਼ਿਆਦਾ ਜਾਣਿਆ ਜਾਂਦਾ ਹੈ। ਸਤਨਾਮ ਜਦੋਂ ਵੀ ਆਪਣੀ ਪ੍ਰੈਕਟਿਸ ਤੋਂ ਵਿਹਲਾ ਹੋ ਕੇ ਬਾਜ਼ਾਰ ਜਾਂ ਕਿਸੇ ਹੋਰ ਜਨਤਕ ਥਾਂ ਤੇ ਜਾਂਦਾ ਹੈ, ਲੋਕ ਉਸ ਨੂੰ ਖਲੀ ਦਾ ਭਰਾ ਕਹਿ ਕੇ ਸੱਦਦੇ ਨੇ। ਸਤਨਾਮ ਵੀ ਲੋਕਾਂ ਦੀ ਹਾਂ 'ਚ ਹਾਂ ਮਿਲਾ ਦਿੰਦਾ ਹੈ, ਕਿਉਂਕਿ ਖਲੀ ਤੋਂ ਬਾਅਦ ਭਾਰਤ ਤੋਂ ਲੰਮੀ ਕੱਦ ਕਾਠੀ ਵਾਲਾ ਸ਼ਖਸ ਸਤਨਾਮ ਹੀ ਦਿਖਦਾ ਹੈ। ਦੁਨੀਆ ਭਰ 'ਚ ਦਲੀਪ ਸਿੰਘ ਦੇ ਅਣਗਿਣਤ ਸਮਰਥਕ ਨੇ, ਇਸੇ ਕਰਕੇ ਸਾਡੇ ਸੱਤੇ ਨੂੰ ਲੋਕ ਖਲੀ ਦੇ ਭਰਾ ਵਜੋਂ ਸੰਬੋਧਨ ਕਰਦੇ ਨੇ।
ਕਾਫੀ ਮੇਰੇ ਕੋਚ ਹੈਗੇ ਨੇ ਜੀ, ਜਿਹੜੇ ਨਵੇਂ ਕੋਚ ਆਏ ਸੀਗੇ ਇਸ ਸਾਲ ਹੀ ਉੱਥੇ ਅਮਰੀਕਾ ਦੇ ਵਿੱਚ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੂੰ ਗ੍ਰੇਟ ਖਲੀ ਜਾ। ਮੈਂ ਹਾਂ ਸੀ, ਸਾਡੇ ਅਮਰੀਕਾ ਇੰਡੀਆ ਦਾ ਬਹੁਤ ਵਧੀਆ ਪਪੂਲਰ ਬੰਦਾ ਉਹ ਤੇ ਰੈਸਲਿੰਗ ਕਰਦਾ ਸੀਗਾ, ਤੇ ਮੈਂ ਉਹਦੀ ਸੱਤ ਫੁੱਟ ਦੀ ਹਾਈਟ ਇੰਨੀ ਕੁ ਹੈਗੀ ਆ। ਤੇ ਕਹਿੰਦੇ ਸੀ, ਕਹਿੰਦੇ ਤੂੰ ਬ੍ਰਦਰ ਆ? ਮੈਂ ਉਹਨਾਂ ਕਿਹਾ ਮੈਂ ਹਾਂਜੀ, ਮੈਂ ਉਹਦਾ ਬ੍ਰਦਰ ਹੀ ਆ। ਤੇ ਮੈਂ ਉਹਨਾਂ ਵੈਸੇ ਮਜ਼ਾਕ 'ਚ ਕਿਹਾ ਸੀ ਉਹਨਾਂ ਮੈਂ ਬ੍ਰਦਰ ਹੀ ਆ। ਤੇ ਕਾਫੀ ਟਾਈਮ ਉਹਨਾਂ ਨੂੰ ਫਿਰ ਮੈਂ ਕਿਹਾ ਨਹੀਂ ਸੌਰੀ, ਮੈਂ ਮੈਂ ਬ੍ਰਦਰ ਨਹੀਂ, ਮੈਂ ਉਹਦਾ ਵੀ ਸਾਡੇ ਇੰਡੀਆ 'ਚ ਹੀ ਮੰਨਿਆ ਜਾਂਦਾ। ਮੈਂ ਕਿਹਾ ਜੀ ਉਹ ਪਹਿਲਾਂ ਉੱਥੇ ਕਾਫੀ ਬਹੁਤ ਵੱਡੀ ਸਟੋਰੀ ਮੈਂ ਉਸ ਬੰਦੇ ਦੀ ਵੀ, ਤੇ ਅੱਜ ਉਹ ਕਿ ਅਰਬਾਂ ਖਰਬਾਂ 'ਚ ਵੀ ਆ, ਤੇ ਉਹ ਬੰਦੇ ਨੇ ਕੋਈ ਮਿਹਨਤ ਕੀਤੀ ਹੈ ਤੇ ਅੱਜ ਤੱਕ ਇੱਥੋਂ ਪਹੁੰਚਿਆ।
ਸਤਨਾਮ ਦਾ ਕੱਦ ਸੱਤ ਫੁੱਟ ਦੋ ਇੰਚ ਹੈ। ਲੰਬਾ ਕੱਦ ਹੋਣ ਕਾਰਨ ਪੈਰਾਂ 'ਚ ਪਾਉਣ ਲਈ ਜੁੱਤੇ ਵੀ ਆਸਾਨੀ ਨਾਲ ਨਹੀਂ ਮਿਲਦੇ ਸਨ। ਲੁਧਿਆਣਾ ਦੀ ਇਸ ਅਕਾਦਮੀ 'ਚ ਪ੍ਰੈਕਟਿਸ ਦੌਰਾਨ ਬੂਟਾਂ ਨੂੰ ਲੈ ਕੇ ਸਤਨਾਮ ਨੂੰ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਪੈਰਾਂ ਦੇ ਨਾਪ ਦੇ ਜੁੱਤੇ ਭਾਰਤ 'ਚ ਨਹੀਂ ਮਿਲਦੇ ਸਨ, ਇਸ ਲਈ ਮਦਦ ਲਈ ਕੋਚ ਸਾਹਮਣੇ ਆਏ। ਉਹਨਾਂ ਇੰਗਲੈਂਡ, ਅਮਰੀਕਾ ਤੋਂ ਵਿਸ਼ੇਸ਼ ਤੌਰ ਤੇ ਸਤਨਾਮ ਲਈ ਬੂਟ ਮੰਗਵਾਏ, ਪਰ ਅਮਰੀਕਾ ਜਾ ਕੇ ਇਸ ਮੁਸ਼ਕਿਲ ਤੋਂ ਸਤਨਾਮ ਨੂੰ ਰਾਹਤ ਮਿਲੀ ਹੈ।
ਪਿਛਲੇ ਕਈ ਸਾਲਾਂ ਤੋਂ ਹੀ ਜਿਵੇਂ ਮੇਰੇ ਸ਼ੂਜ਼ ਨਹੀਂ ਆਉਂਦਾ ਸੀਗਾ ਜੀ, ਇੱਕੋ ਹੀ ਸ਼ੂਜ਼ ਦੇ ਵਿੱਚ ਮੈਂ ਆਪਣੀ ਪ੍ਰੈਕਟਿਸ ਕਰਦਾ, ਉਹ ਟੁੱਟ ਵੀ ਗਿਆ ਜੀ, ਤਾਂ ਹੁਣ ਟੁੱਟੇ ਸਕੂਲ ਸ਼ੂਜ਼ ਨੂੰ ਆਪਣੇ ਪਾਉਂਦਾ ਸੀਗਾ ਜੀ। ਤੇ ਉਸ ਤੋਂ ਬਾਅਦ ਵਿੱਚ ਮੈਂ ਆਪਣੇ ਸ਼ੂਜ਼ ਨੂੰ ਹੀ ਇੱਕ ਜਿਵੇਂ ਕਿ ਟੁੱਟ ਗਿਆ, ਉਹਨੂੰ ਦੁਬਾਰਾ ਬਣਾ ਬਣਾ ਕੇ ਪਾਉਣਾ ਜੀ, ਤੇ ਮੈਨੂੰ ਬਹੁਤ ਤਕਲੀਫ ਆਈ ਜੀ। ਚਾਹੇ ਮੈਂ ਪੰਦਰਾਂ ਨੰਬਰ 'ਚ ਸੀਗਾ ਜੀ, ਫਿਰ ਸੋਲਾਂ ਹੋ ਗਿਆ, ਸਤਾਰਾਂ ਹੋ ਗਿਆ ਜੀ, ਕਾਫੀ ਮੈਨੂੰ ਤਕਲੀਫਾਂ ਆਈਆਂ, ਪਰ ਮੈਂ ਆਪਣੇ ਆਪ ਨੂੰ ਵੀ ਉਹ ਨਹੀਂ ਕੀਤਾ, ਆਪਣੇ ਆਪ ਨੂੰ ਡਾਊਨ ਨਹੀਂ ਕੀਤਾ ਵੀ ਜੇਕਰ ਅੱਜ ਨਹੀਂ ਸ਼ੂਜ਼ ਤਾਂ ਕਿਸੇ ਦਾ ਕਿਸੇ ਦਿਨ ਇੱਕ ਦਿਨ ਆ ਹੀ ਜਾਣਾ। ਤੇ ਜਦੋਂ ਮੈਂ ਇਸ ਟਾਈਮ ਮੇਰਾ ਸ਼ੂਜ਼ ਤਾਂ ਵੀਹ ਨੰਬਰ ਆਈ, ਤੇ ਮੈਂ ਜਦੋਂ ਅਮਰੀਕਾ ਗਿਆ ਮੈਨੂੰ ਕੋਈ ਤਕਲੀਫ ਨਹੀਂ ਆਈ ਸਕੂਲ ਸ਼ੂਜ਼ ਬਾਰੇ, ਤੇ ਉੱਥੋਂ ਮੈਨੂੰ ਹਰ ਟਾਈਮ ਹੀ ਸ਼ੂਜ਼ ਮਿਲਦੇ ਨੇ।
ਮਤਲਬ ਇੰਡੀਆ ਦੇ ਵਿੱਚ ਸੀਗੇ ਤਾਂ ਬੂਟ ਦੀ ਬੜੀ ਦਿੱਕਤ ਆਉਂਦੀ।
ਹਾਂਜੀ, ਇੰਡੀਆ ਦੇ ਵਿੱਚ ਮੈਨੂੰ ਬੂਟ ਦੀ ਬਹੁਤ ਦਿੱਕਤ ਆਉਂਦੀ ਸੀਗੀ, ਜਾਂ ਸਰਦਾਰ ਤੇਜਾ ਸਿੰਘ ਜੀ ਧਾਲੀਵਾਲ ਨੂੰ ਮੈਨੂੰ ਹੀ ਅਮਰੀਕਾ ਤੋਂ ਜਾਂ ਆਸਟ੍ਰੇਲੀਆ ਤੋਂ ਮੰਗਵਾ ਕੇ ਦਿੰਦੇ ਸੀਗੇ ਜੀ।
ਅੱਛਾ।
ਤੇ ਜਿਵੇਂ ਹੀ ਮੈਨੂੰ ਆਉਂਦੇ ਸੀਗੇ ਜੀ ਤੇ ਮੈਂ ਪਾ ਲੈਂਦਾ ਸੀਗਾ ਜੀ, ਤੇ ਕਈ ਵਾਰ ਜੇਕਰ ਟੁੱਟ ਵੀ ਜਾਂਦੇ ਸੀਗੇ ਜੀ ਤਾਂ ਉਹ ਮੈਨੂੰ ਦੁਬਾਰਾ ਮੰਗਵਾ ਕੇ ਵੀ ਦਿੰਦੇ ਸੀਗੇ। ਪਰ ਤਕਲੀਫ ਬਹੁਤ ਹੁੰਦੀ, ਕਿਵੇਂ ਕਿ ਮਹੀਨਾ ਲੰਘ ਜਾਂ ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਆ ਹੀ ਜਾਂਦੇ ਸੀਗੇ ਜੀ।
ਪਿੰਡ ਬੱਲੋਕੇ 'ਚ ਰਹਿੰਦੇ ਹੋਏ ਸਤਨਾਮ ਨੂੰ ਸੌਣ ਲਈ ਵੀ ਸੰਘਰਸ਼ ਕਰਨਾ ਪੈਂਦਾ ਸੀ। ਇਸ ਦਾ ਵੀ ਤੋੜ ਪਿਤਾ ਨੇ ਕੱਢ ਲਿਆ। ਉਹਨਾਂ ਘਰ 'ਚ ਹੀ ਆਪਣੇ ਹੱਥਾਂ ਨਾਲ ਪੁੱਤਰ ਲਈ ਸੱਤ ਫੁੱਟ ਦਾ ਮੰਜਾ ਬਣਾਇਆ।
ਮੇਰੇ ਡੈਡੀ ਸ਼ੁਰੂ ਤੋਂ ਸਮਾਉਂਦੇ ਸੀ ਕੱਪੜੇ, ਜਿਵੇਂ ਕਿ ਪੈਂਟ ਸ਼ਰਟ ਸਮਾ ਲਈ, ਮੈਂ ਉਸ ਹਿਸਾਬ ਨਾਲ ਸਮਾਉਂਦਾ ਸੀ ਪਹਿਲਾਂ ਹੀ। ਜਦੋਂ ਮੈਂ ਅਮਰੀਕਾ ਦੇ ਵਿੱਚ ਗਿਆ ਮੈਨੂੰ ਕੋਈ ਤਕਲੀਫ ਨਹੀਂ ਆਈ। ਉੱਥੋਂ ਮੈਨੂੰ ਆਮ ਜਿਵੇਂ ਮਰਜ਼ੀ ਲੈ ਸਕਦਾ ਮੈਂ, ਜਿਵੇਂ ਕੱਪੜੇ ਲੈਣੇ ਤਾਂ ਉਹ ਵੀ ਮਿਲ ਜਾਂਦੇ ਸੀ, ਸ਼ੂਜ਼ ਲੈਣੇ ਉਹ ਵੀ ਮਿਲ ਜਾਂਦੇ ਸੀ, ਕਿਸ ਚੀਜ਼ ਦੀ ਲੋੜ ਆ, ਉਹ ਹਰ ਚੀਜ਼ ਮਿਲ ਜਾਂਦੀ ਮੈਨੂੰ ਉੱਥੋਂ।
ਪਰ ਮੰਜਾ ਤਾਂ ਛੋਟਾ ਪੈ ਜਾਂਦਾ ਹੋਣਾ ਇੰਡੀਆ ਦਾ ਤੁਹਾਡੇ ਲਈ।
ਨਹੀਂ, ਇੰਡੀਆ ਵਿੱਚ ਹੀ ਪੈ ਜਾਂਦਾ ਪਹਿਲਾਂ ਸੀਗਾ ਜੀ ਥੋੜ੍ਹਾ ਜਿਹਾ, ਤੇ ਹੁਣ ਡੈਡੀ ਨੇ ਖੁਦ ਹੀ ਆਪਣੇ ਘਰੇ ਬਣਾ ਲੈਂਦੇ, ਸਾਡੇ ਮੇਰੇ ਡੈਡੀ ਬਣਾ ਲੈਂਦੇ ਨੇ।
ਅੱਛਾ।
ਤੇ ਉਹਨਾਂ ਨੇ ਹੀ ਬਣਾ ਬਣੂ ਕੇ ਘਰੇ ਰੱਖੇ ਹੋਏ ਨੇ ਆਪਣੇ ਆਪ ਦੇ ਵੱਡੇ ਜੀ ਜਿਹੜੇ।
ਤੇ ਅਮਰੀਕਾ ਵਿੱਚ ਤਾਂ ਸਪੈਸ਼ਲ ਬੈੱਡ ਹੋਊਗਾ?
ਹਾਂਜੀ, ਅਮਰੀਕਾ ਦੇ ਵਿੱਚ ਸਾਡੇ ਸਪੈਸ਼ਲ ਬੈੱਡ ਆ ਜੀ, ਉਹਨਾਂ ਨੇ ਬਣਵਾ ਕੇ ਰੱਖਿਆ ਹੋਇਆ।
ਉਹ ਕਿੰਨਾ ਬਾਏ ਹੈਗਾ?
ਉਹ ਹੈਗਾ ਸੱਤ ਫੁੱਟ ਹੈ ਜੀ ਬੈੱਡ ਜਿਹੜਾ ਹੈਗਾ ਜੀ, ਸੱਤ ਫੁੱਟ ਬੈੱਡ ਹੈ ਜੀ।
ਅੱਛਾ, ਪਰ ਤੁਹਾਡੀ ਹੱਦ ਜਿਹੜੀ ਹਾਈਟ ਹੈਗੀ ਉਹ ਸੱਤ ਫੁੱਟ ਦੋ ਦੋ ਇੰਚ ਹੈਗੀ।
ਸੱਤ ਸੱਤ ਫੁੱਟ ਦੋ ਹੈ ਜੀ, ਬਸ ਉਹ ਹੀ ਇੰਨੇ ਕੁ ਨਾਲ ਕਰ ਲਈਦਾ ਥੋੜ੍ਹਾ ਬਹੁਤਾ ਅੱਗੇ।
ਸਤਨਾਮ ਆਮ ਖਿਡਾਰੀਆਂ ਵਾਂਗ ਘੁੰਮਣ ਫਿਰਨ ਅਤੇ ਵਿਹਲੇ ਸਮੇਂ ਵਿੱਚ ਮਨੋਰੰਜਨ ਕਰਨਾ ਪਸੰਦ ਕਰਦਾ ਹੈ। ਉਸ ਨੂੰ ਪੰਜਾਬੀ, ਹਿੰਦੀ ਫਿਲਮਾਂ ਅਤੇ ਗਾਣੇ ਬਹੁਤ ਪਸੰਦ ਨੇ। ਕਿਹੜਾ ਨਵਾਂ ਗਾਣਾ ਆਇਆ ਹੈ, ਕਿਹੜੀ ਨਵੀਂ ਫਿਲਮ ਆਈ ਹੈ, ਸਤਨਾਮ ਕੋਸ਼ਿਸ਼ ਕਰਦਾ ਹੈ ਖੇਡ ਦੇ ਨਾਲ-ਨਾਲ ਮਨੋਰੰਜਨ ਵੀ ਕਰ ਲਿਆ ਜਾਵੇ।
ਵਿਹਲੇ ਟਾਈਮ ਜਿਵੇਂ ਆਏਂ ਜਿਵੇਂ ਕਿ ਮੂਵੀ ਵੇਖ ਲਈ, ਕੋਈ ਸ- ਮੰਨ ਲਓ ਹੁਣ ਅਕਸ਼ੇ ਕੁਮਾਰ ਦੀ ਹੋਈ ਜਾਂ ਕੋਈ ਨਵੀਂ ਮੂਵੀ ਆ ਗਈ ਜਾਂ ਕੋਈ ਹੋਰ ਕੋਈ ਕਮੇਡੀ ਮੂਵੀ ਆ ਗਈ, ਪੰਜਾਬੀ ਮੂਵੀ ਆ ਗਈ ਅਤੇ ਪੰਜਾਬੀ ਗਾਣੇ ਨਵੇਂ ਆ ਗਏ, ਉਹਨਾਂ ਨੂੰ ਸੁਣ ਲਈਦਾ ਜਿਵੇਂ ਵਿਹਲੇ ਟਾਈਮ 'ਚ, ਕਿਉਂਕਿ ਸੈਚਰਡੇ ਸੰਡੇ ਵਿਹਲੇ ਹੁੰਦੇ ਅਤੇ ਉਦੋਂ ਇਹ ਦੇਖ ਲਈਦਾ। ਫਿਰ ਆਪਣੇ ਜਿਵੇਂ
ਖੇਡ ਰਾਹੀਂ ਆਪਣਾ ਨਾਂ ਦੁਨੀਆ ਭਰ ਵਿੱਚ ਕਰਨ ਵਾਲਾ ਸੱਤਾ ਪੜ੍ਹਾਈ ਨੂੰ ਲੈ ਕੇ ਬਹੁਤ ਗੰਭੀਰ ਹੈ। ਖੇਡ ਦੇ ਨਾਲ-ਨਾਲ ਆਪਣੀ ਪੜ੍ਹਾਈ ਜਾਰੀ ਰੱਖਣ ਲਈ ਸਤਨਾਮ ਸਿੰਘ ਕੋਸ਼ਿਸ਼ਾਂ ਵਿੱਚ ਹੈ। ਖੇਡ ਦੇ ਦਮ ਅਤੇ ਆਪਣੀ ਮਿਹਨਤ ਸਦਕਾ ਉਹ ਅੱਗੇ ਦੀ ਪੜ੍ਹਾਈ ਚੰਗੇ ਅਦਾਰੇ ਤੋਂ ਕਰਨਾ ਚਾਹੁੰਦਾ ਹੈ।
ਸਕੂਲ ਦੇ ਵਿੱਚ ਆਪਣੀ ਸਟੱਡੀ ਵਗੈਰਾ ਨਾਲ ਕਰ ਰਿਹਾ ਜੀ, ਅਤੇ I think ਇਸ ਵਾਰੀ ਮੈਂ ਜੁਆਇਨ ਕਰੂੰਗਾ ਆਪਣੇ ਕਾਲਜ ਦੇ ਵਿੱਚ ਵੀ ਕਿਹੜਾ ਕਾਲਜ ਮੇਰੇ ਲਈ ਸਹੀ ਆ, ਕਿਹੜਾ ਕਾਲਜ ਮੈਨੂੰ ਲੈਣਾ ਚਾਹੁੰਦਾ।
ਬਰਨਾਲਾ ਦੇ ਪਿੰਡ ਬੱਲੋਕੇ ਦੇ ਇਸ ਨੌਜਵਾਨ ਦਾ ਸੁਪਨਾ ਦੁਨੀਆ ਦਾ ਕਾਮਯਾਬ ਤੇ ਮਸ਼ਹੂਰ ਬਾਸਕਟਬਾਲ ਖਿਡਾਰੀ ਬਣਨ ਦਾ ਹੈ। ਛੋਟੀ ਉਮਰ, ਵੱਡੇ ਸੁਪਨੇ ਅਤੇ ਸੁਪਨਿਆਂ ਲਈ ਕਰੜੀ ਮਿਹਨਤ, ਸ਼ਾਇਦ ਇਸ ਨੂੰ ਕਹਿੰਦੇ ਨੇ ਕਾਮਯਾਬੀ ਦੀ ਕੁੰਜੀ।